ਅਮਰੀਕਾ 'ਚ ਜਿਹੜਾ ਐਕਸੀਡੈਂਟ ਹੋਇਆ, ਉਸ ਮੁੱਦੇ ਦੇ ਵਿੱਚ ਬੂਟੇ ਲੰਗੇ ਨੇ ਆਪਣੀ ਲੱਤ ਡਾਹੀ ਜੇ। ਆ ਵੇਖਿਓ ਪਹਿਲਾਂ ਵੀਡੀਓ ਇਹਦੀ, ਫਿਰ ਮੈਂ ਪਾਉਣਾ ਠੰਡ ਇਹਨੂੰ।
ਜਿਹੜੀਆਂ ਭੇਡਾਂ ਨੇ ਪਟੀਸ਼ਨਾਂ ਪਾਉਣ ਵਾਸਤੇ, ਸਾਈਨ ਕਰਾਉਣ ਵਾਸਤੇ ਪੋਸਟਾਂ ਵਾਇਰਲ ਕੀਤੀਆਂ, ਸਭ ਦੇ ਛਿੱਤਰ ਫੇਰਨਾ ਚਾਹੀਦਾ ਇਹਨਾਂ ਦੇ। ਉਸ ਮੁੰਡੇ ਨੇ ਗਲਤੀ ਕੀਤੀ ਹੈ, ਜਿੰਨੀ ਵੀ ਸਜ਼ਾ ਹੋਵੇ, ਭਾਵੇਂ 50 ਸਾਲ ਦੀ ਹੋਵੇ, ਉਹਨੂੰ ਸਜ਼ਾ ਹੋਣੀ ਚਾਹੀਦੀ ਹੈ। ਭਾਰਤ ਦੇ ਵਿਗੜੇ ਹੋਏ ਬਾਂਦਰ ਨੇ ਨਾ, ਇਹਨਾਂ ਨੂੰ ਅਕਲ ਫੇਰ ਆਉਣੀ।
ਉਹਨੂੰ ਕਿਉਂ 50 ਸਾਲ ਸਜ਼ਾ ਹੋਣੀ ਚਾਹੀਦੀ? ਉਹਨੇ ਤੁਹਾਡੀ ਕਿਸੇ ਰਿਸ਼ਤੇਦਾਰਨੀ ਦਾ ਬਲਾਤਕਾਰ ਕਰ ਦਿੱਤਾ। ਬਲਾਤਕਾਰ ਵਾਲੇ ਨੂੰ ਵੀ ਇੰਨੀ ਸਜ਼ਾ ਨਹੀਂ ਹੁੰਦੀ, ਉਹ ਵੀ 10-20 ਸਾਲ ਕੱਟ ਕੇ ਆ ਜਾਂਦਾ ਵਾ ਬਾਹਰ। ਤੇ ਉਹਨੇ ਜਾਣ ਕੇ ਥੋੜ੍ਹੀ ਮਾਰੀ ਆ ਗੱਡੀ ਕਿ ਜਾਣ ਕੇ ਉਹ ਬੰਦੇ ਮਾਰਨ ਗਿਆ ਸੀ। ਅਚਾਨਕ ਐਕਸੀਡੈਂਟ ਹੋ ਗਿਆ ਰੋਡ ਦੇ ਉੱਤੇ। ਐਕਸੀਡੈਂਟ ਹੀ ਹੁੰਦੇ ਜਦੋਂ ਚੱਲਣੀਆਂ ਮਸ਼ੀਨਰੀਆਂ ਫਾਸਟ ਆ, ਤੇ ਫਿਰ ਐਕਸੀਡੈਂਟ ਤੇ ਹੋਣਾ ਹੀ ਆ। ਤੇ ਤੂੰ ਸਿਰ ਦੇ ਉੱਤੇ ਪੱਗ ਬੰਨ੍ਹੀ, ਦਾੜ੍ਹੀ ਰੱਖੀ ਆ, ਤੇ ਤੂੰ ਸਿੱਖ ਦੇ ਬਰਖਲਾਫ, ਉਹ ਤੂੰ ਤਾਂ ਬੋਲਦਾ ਵਾ ਕਿਉਂਕਿ ਉਹ ਸਿੱਖ ਸੀ ਮੁੰਡਾ। ਜੇ ਸਿੱਖ ਨਾ ਹੁੰਦਾ ਨਾ, ਤੇ ਫਿਰ ਨਹੀਂ ਸੀ ਤੂੰ ਸਾਲਿਆ ਬੋਲਣਾ। ਤੇਰੀ ਮਗਰ ਚਲੂਣੇ ਤਾਂ ਲੜਦੇ ਜਦੋਂ ਸਿੱਖ ਨੂੰ ਕਿਸੇ ਨਾਲ ਕਿਸੇ ਤੇ ਬਣਦੀ ਆ। ਤੂੰ ਸਿੱਖਾਂ ਦਾ ਵੈਰੀ ਆ। ਜਦੋਂ ਤੂੰ ਹੈ ਹੀ ਸਿੱਖਾਂ ਦਾ ਵੈਰੀ ਆ, ਤੇ ਤੂੰ ਹਾਂ ਪੱਗ ਲਾਹ ਤੇ ਵਾਲ ਕਟਾ ਤੇ ਜਿੱਧਰ ਹੈਗਾ ਵਾ ਉੱਧਰ ਹੋ ਜਾ। ਜਦੋਂ ਕੋਈ ਇਹੋ ਜਿਹਾ ਮੁੱਦਾ ਆਉਂਦਾ, ਜਦੋਂ ਮੁੱਦਾ ਭਖਦਾ, ਆਪਣੀ ਲੰਗੀ ਜਿਹੀ ਲੱਤ ਵਿੱਚ ਡਾਹ ਦਿੰਦਾ ਲੰਗਾ। ਚਵਲ ਨਾ ਹੋਵੇ ਤੇ। ਕਿਹੜੀ ਗੱਲੋਂ ਉਹਨੂੰ ਸਜ਼ਾ ਹੋਣੀ ਚਾਹੀਦੀ 50 ਸਾਲ ਦੀ ਬਈ? ਕਿਉਂ ਹੋਣੀ ਚਾਹੀਦੀ ਆ? ਰੋਡ ਤੇ ਚੱਲਦਿਆਂ ਅਚਾਨਕ ਐਕਸੀਡੈਂਟ ਹੋ ਗਿਆ, ਫਿਰ ਕੀ ਆ? ਉਹਨਾਂ ਸਾਲਿਆਂ ਕਿਹੜੀ ਬ੍ਰੇਕ ਮਾਰੀ ਸੀ? ਫਿਰ ਮੇਰੇ ਮੂੰਹੋਂ ਸੁਣੇਗਾ ਜਿਹੜੇ ਮਰ ਗਏ ਆ। ਕਿ ਉਹਨਾਂ ਆਪਣਾ ਬਚਾਅ ਕਰਨ ਦੀ ਕੋਸ਼ਿਸ਼ ਕੀਤੀ ਸੀ ਕੋਈ? ਤੇ ਫਿਰ ਹੋ ਗਿਆ ਐਕਸੀਡੈਂਟ ਤੇ ਹੋ ਗਿਆ। ਰੋਡ ਤੇ ਜਦੋਂ ਚੱਲਣੀਆਂ ਮਸ਼ੀਨਰੀਆਂ ਫਾਸਟ ਆ ਤੇ ਐਕਸੀਡੈਂਟ ਹੋਣੇ ਹੀ ਆ। ਇੰਨੀਆਂ ਤੇਜ਼ ਮਸ਼ੀਨਰੀਆਂ ਕਿਉਂ ਬਣਾਈਆਂ ਵਾ? ਚਲੋ ਜੇ ਗਲਤੀ ਹੋ ਗਈ ਉਹ ਬੰਦੇ ਕੋਲ, ਉਹਨੇ ਸਿਰਫ ਇੱਕ ਯੂ ਟਰਨ ਗਲਤ ਲੈ ਲਿਆ, ਤੁਸੀਂ ਸਾਲੇ ਹੀ ਬਣ ਗਏ ਉਹਦੇ ਸਾਰੇ। ਨਾ ਕਰੋ ਰਿਸ਼ਤਾ ਉਹਨੂੰ, ਜੇ ਨਹੀਂ ਕਰਨਾ ਤੇ ਆਹ ਸਜ਼ਾ ਸੁਜ਼ਾ ਵਾਲੀ ਗੱਲ ਨਾ ਕਰ। ਤੂੰ ਸਿਰਫ ਸਿੱਖ ਹੋ ਤਾਂ ਕਰਕੇ ਉਹਦੇ ਉਲਟ ਬੋਲਣ ਡਿਆ, ਚਵਲਾ ਲੰਗੜਦੀਨ।